ਬਿਕਰਮ ਸਿੰਘ ਮਜੀਠੀਆ ਵਿਰੋਧੀ ਪਾਰਟੀਆਂ ਦੇ ਉੱਤੇ ਪੂਰੀ ਨਜ਼ਰ ਬਣਾਏ ਰੱਖਦੇ ਨੇ। ਹਾਲਾਂਕਿ ਜੋ ਮੌਜੂਦਾ ਸਥਿਤੀ ਦੇ ਵਿੱਚ ਅਕਾਲੀ ਦਲ 'ਚ ਵਾਪਰ ਰਿਹਾ ਹੈ, ਜਾਣੂ ਉਹ ਤੋਂ ਵੀ ਹੁੰਦੇ ਨੇ, ਪਰ ਉਹ ਸਵਾਲ ਜਿਹੜੇ ਨੇ ਉਹ ਉੱਦਾਂ ਹੀ ਟਾਲ ਦਿੰਦੇ ਨੇ। ਪਰ ਜਦੋਂ ਵਿਰੋਧੀ ਪਾਰਟੀਆਂ ਦੀ ਗੱਲ ਆਵੇ ਤੇ ਕੋਈ ਵੀ ਤੱਥ ਖੁੰਝਣ ਨਹੀਂ ਦਿੰਦੇ। ਖੈਰ, ਬਿਕਰਮ ਸਿੰਘ ਮਜੀਠੀਆ ਨੇ ਦੁਬਾਰਾ ਸੀਐਮ ਭਗਵੰਤ ਮਾਨ ਦੇ ਉੱਤੇ ਨਿਸ਼ਾਨਾ ਕੱਸਿਆ। ਇਸ ਤੋਂ ਪਹਿਲਾਂ ਇਹ ਵੀ ਦੱਸ ਦਿੰਦੇ ਹਾਂ ਕਿ ਬਿਕਰਮ ਸਿੰਘ ਮਜੀਠੀਆ ਲਗਾਤਾਰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿੰਦੇ ਨੇ, ਹੁਣ ਵੀ ਲੰਘੇ ਕੁਝ ਦਿਨਾਂ ਤੋਂ ਐਕਟਿਵ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਮੌਜੂਦਾ ਸਥਿਤੀ ਦੇ ਉੱਤੇ ਗੱਲਾਂ ਕਰਦੇ ਪਏ ਨੇ। ਉੱਥੇ ਬਿਕਰਮ ਸਿੰਘ ਮਜੀਠੀਆ ਇੱਥੋਂ ਤੱਕ ਵੀ ਲਿਖ ਗਏ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ, ਜਿਸ ਟਵੀਟ ਨੂੰ ਲੈ ਕੇ ਖਾਸ ਸਵਾਲ ਖੜੇ ਹੋਏ ਸੀ ਕਿ ਕੀ ਇਦਾਂ ਦਾ ਚੱਲਦਾ ਪਿਆ। ਤੇ ਉਸ ਤੋਂ ਬਾਅਦ ਲੜੀਵਾਰ ਕੁਝ ਤੱਥ ਸਾਹਮਣੇ ਆਏ, ਕੁਝ ਸੂਤਰਾਂ ਹਵਾਲੇ ਗੱਲਾਂ ਸਾਹਮਣੇ ਆਈਆਂ, ਜਿਨ੍ਹਾਂ ਨੇ ਬਹੁਤ ਕੁਝ ਬਿਕਰਮ ਸਿੰਘ ਮਜੀਠੀਆ ਦੇ ਲਿਖੇ ਉਹਨਾਂ ਚੰਦ ਸ਼ਬਦਾਂ ਦਾ ਨਿਚੋੜ ਸਾਹਮਣੇ ਰੱਖ ਦਿੱਤਾ ਸੀ। ਹਾਲਾਂਕਿ ਹੁਣ ਦੁਬਾਰਾ ਇੱਕ ਬਿਆਨ ਬਿਕਰਮ ਸਿੰਘ ਮਜੀਠੀਆ ਦਾ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਹੁਣ ਓਐਸਡੀ ਨਹੀਂ, ਸੀਐਮ ਭਗਵੰਤ ਮਾਨ ਦੀ ਤਿਆਰੀ ਹੈ। ਕਿੱਧਰ ਵੱਲ ਨੂੰ ਤਿਆਰੀ ਹੈ, ਸਵਾਲ ਇਹ ਖੜਾ ਹੋ ਰਿਹਾ ਹੈ। L O C lookout circular ਕਿਹਦੇ ਲਈ ਜਾਰੀ ਕਰਵਾਉਣਾ ਚਾਹੁੰਦੇ ਆ ਬਿਕਰਮ ਸਿੰਘ ਮਜੀਠੀਆ? ਆਖਿਰ ਕਿਹਦੇ ਬਾਰੇ ਗੱਲ ਕੀਤੀ ਜਾ ਰਹੀ ਹੈ? ਬਹੁਤ ਵੱਡਾ ਬਿਆਨ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਬਾਰੇ ਦੇ ਗਏ ਨੇ, ਜਿਹਦੇ ਵਿੱਚ ਸੀਐਮ ਭਗਵੰਤ ਮਾਨ ਵੀ ਸ਼ਾਮਿਲ ਨੇ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਹਾਲੇ ਤਾਂ ਯਾਰ ਉਹਦੇ ਉਹ ਉਹੀ ਲੱਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ, ਛੱਡ ਪਰਾਂ ਯਾਰ, ਐਡਵਾਈਜ਼ਰ ਜੇ ਲੱਥਣ ਦੇ ਆ। ਪੰਨੂ ਹਲੇ ਲਾਇਆ ਕਿ ਨਹੀਂ ਲਾਇਆ, ਇਹ ਹਲੇ ਦੇਖਣ ਦੀ ਗੱਲ ਆ, ਲਾ ਦੇਣਾ ਉਹਨੂੰ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ। ਉਹਦੇ ਓਐਸਡੀ ਨੇ, ਉਹਨੇ ਕਰੋੜਾਂ ਦਾ ਹਵਾਲਾ, ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ, ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇ ਗਏ। ਇਸ ਲਈ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਲਓਸੀ ਕੱਢ ਦਿਓ। ਇਹ ਕਈ ਭੱਜਣੇ ਆ, ਪੰਨੂ ਵੀ ਆਪ ਐਨ ਆਰ ਆਈ ਆ, ਇਹ ਕਈ ਇੱਥੇ ਲੱਭਣੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ। ਹੁਣ ਵੇਖਣ ਦੀ ਗੱਲ ਤਾਂ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਦੇ ਐਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟਰਾਂਸਪਲਾਂਟ ਪਹਿਲਾਂ ਹੋਊਗਾ, ਗੱਲ ਤਾਂ ਇੰਨੀ ਵੇਖਣ ਵਾਲੀ ਹੈ।